ਬਿਲਕੁਲ, ਇਹ ਮਾਨ ਸਰਕਾਰ ਦਾ ਬੜਾ ਹੀ ਸ਼ਲਾਘਾਯੋਗ ਉਪਰਾਲਾ ਹੈ ਪੰਜਾਬ ਸਰਕਾਰ ਦਾ, ਜਿਹੜਾ ਕਿ ਅੱਜ ਤੱਕ ਇਸ ਤਰ੍ਹਾਂ ਦਾ ਕੋਈ ਵੀ ਉਪਰਾਲਾ ਕਿਸੇ ਸਰਕਾਰ ਵੱਲੋਂ ਨਹੀਂ ਕੀਤਾ ਗਿਆ ਸੀ। ਮਾਨ ਸਾਹਿਬ ਨੇ ਸ਼ੁਰੂ ਤੋਂ ਹੀ, ਡੇ 1 ਤੋਂ ਹੀ ਇਹ ਗੱਲ ਕਹੀ ਸੀ ਕਿ ਅਫਸਰ ਤੁਹਾਡੇ ਘਰ ਆ ਕੇ, ਤੁਹਾਡੇ ਗਲੀ ਮੁਹੱਲੇ ਦੇ ਵਿੱਚ ਆ ਕੇ ਤੁਹਾਡੇ ਜਿਹੜੇ ਦਸਤਾਵੇਜ਼ ਆ ਉਹ ਬਣਵਾਇਆ ਕਰਨਗੇ, ਤੁਹਾਡੀ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਆ ਉਹ ਬੰਦ ਕੀਤੀ ਜਾਊਗੀ। ਔਰ ਉਸੇ ਆਪਣੀ ਗੱਲ ਨੂੰ ਪੁਗਾਉਂਦੇ ਹੋਏ ਹੁਣ ਇਹ ਮੁਹਿੰਮ ਜਿਹੜੀ ਹੈ ਆਪ ਦੀ ਸਰਕਾਰ ਆਪ ਦੇ ਦੁਆਰ ਸ਼ੁਰੂ ਕੀਤੀ ਗਈ ਹੈ, ਜਿੱਥੇ ਕਿ ਸਾਰੇ ਲੋਕ ਜਿਹੜਾ ਬੜਾ ਇਹਦਾ ਲਾਹਾ ਲੈ ਰਹੇ। ਜਿਹੜੀ ਖੱਜਲ ਖੁਆਰੀ ਹੈ, ਸਮੇਂ ਦੀ ਜਿਹੜੀ ਵੇਸਟੇਜ ਲੋਕਾਂ ਦੀ ਹੁੰਦੀ ਸੀ, ਬੜਾ ਲੰਬਾ ਸਮਾਂ ਕਈ ਵਾਰ ਸੁਵਿਧਾ ਕੇਂਦਰਾਂ 'ਚ ਜਾ ਕੇ ਖੜ੍ਹਨਾ ਪੈਂਦਾ ਸੀ। ਸਾਰੇ ਆਫੀਸਰ ਸਾਹਿਬਾਨ, ਸਾਰੇ ਮਹਿਕਮਿਆਂ ਦੇ ਨੋਡਲ ਆਫੀਸਰ ਸਾਹਿਬਾਨ ਇੱਥੇ ਮੌਜੂਦ ਨੇ ਔਰ ਲੋਕ ਆਪਣੀਆਂ ਜਿਹੜੀਆਂ ਸੇਵਾਵਾਂ ਉਹ ਲੈ ਰਹੇ ਆ।
ਕਿਸ ਤਰ੍ਹਾਂ ਲੱਗਿਆ ਅੱਜ ਕੈਂਪ ਲੱਗਿਆ?
ਬਹੁਤ ਵਧੀਆ ਲੱਗ ਰਿਹਾ ਜੀ, ਲੋਕਾਂ ਦਾ ਰਿਸਪੌਂਸ ਹੀ ਬਹੁਤ ਵਧੀਆ, ਲੋਕ ਸ਼ਾਬਾਸ਼ੀ ਦੇ ਰਹੇ ਆ, ਮਾਨ ਸਰਕਾਰ ਨੂੰ ਦੁਆਵਾਂ ਦੇ ਰਹੇ ਆ ਜੀ, ਬੜੇ ਖੁਸ਼ ਆ ਕਿ ਉਹਨਾਂ ਦੀ ਖੱਜਲ ਖੁਆਰੀ ਬੰਦ ਔਰ ਘਰੇ ਬੈਠਿਆਂ ਨੂੰ ਜਿਹੜੀਆਂ ਸੇਵਾਵਾਂ ਉਹਨਾਂ ਨੂੰ ਮਿਲ ਰਹੀਆਂ ਹਨ। ਗਲੀ ਮੁਹੱਲੇ ਦੇ ਵਿੱਚ ਜਿਹੜੇ ਦਸਤਾਵੇਜ਼ ਜਿਹਨਾਂ ਲਈ ਉਹਨਾਂ ਨੂੰ ਦਫ਼ਤਰਾਂ ਦੇ ਚੱਕਰ ਕੱਟਣੇ ਪੈਂਦੇ ਸੀ ਕਈ ਵਾਰ, ਉਹ ਬੰਦ ਹੋ ਗਏ ਜੀ।
ਹਾਂਜੀ, ਕੈਂਪ ਲੱਗਿਆ ਸੀ ਜੀ ਅੱਜ ਸਰਕਾਰ ਆਪ ਦੇ ਦੁਆਰ, ਲੋਕਾਂ ਦੇ ਦੁਆਰ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇ ਹਦਾਇਤਾਂ ਅਨੁਸਾਰ ਅੱਜ ਇੱਥੇ ਕੈਂਪ ਲਾਇਆ ਗਿਆ ਸੀਗਾ ਪਿੰਡ ਦੇ ਵਿੱਚ ਤੇ ਇਹਦੇ ਵਿੱਚ ਲੋਕ ਬੜੇ ਆਏ ਕੰਮ ਕਰਾਉਣ ਵਾਸਤੇ। ਸਾਰੇ ਅਫਸਰ ਸਾਹਿਬਾਨ ਵੱਖ-ਵੱਖ ਮਹਿਕਮਿਆਂ ਤੋਂ ਬੈਠੇ ਸਨ ਤੇ ਉਹਨਾਂ ਨੇ ਉਹ ਜੋ ਜਿੰਨੇ ਵੀ ਆਏ ਕੋਈ ਤਕਲੀਫ ਲੈ ਕੇ ਆਪਦੇ, ਕੋਈ ਰਾਸ਼ਨ ਕਾਰਡ ਵਾਲਾ, ਕੋਈ ਲਾਭਪਾਤਰੀ ਕਾ, ਕੋਈ ਬਿਜਲੀ ਦਫ਼ਤਰ ਵਾਲਾ, ਜੋ ਵੀ ਸ਼ਿਕਾਇਤਾਂ ਆਈਆਂ ਸਾਰੀਆਂ ਉਹ ਨਿਪਟਾ ਦਿੱਤੀਆਂ ਗਈਆਂ ਤੇ ਅਸੀਂ ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਸਰਕਾਰ ਦਾ।
ਸਰਕਾਰਾਂ ਦੇ ਵਿੱਚ ਜੋ ਕੁਝ ਹੁੰਦਾ ਆ ਰਿਹਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਮੁਲਾਜ਼ਮ ਤਾਂ ਐਂ ਸਮਝੇ ਜਾਂਦੇ ਸੀ ਕਿ ਜਿਵੇਂ ਲੋਕਾਂ ਨਾਲੋਂ ਇੱਕ ਵੱਖਰੀ ਧਿਰ ਬਣ ਚੁੱਕੇ ਆ, ਆਮ ਲੋਕ ਖੱਜਲ ਖਰਾਬ ਖੁਆਰ ਹੋ ਰਹੇ ਸੀ। ਹੁਣ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਹੀ ਪਤਾ ਲੱਗਿਆ ਕਿ ਅਫਸਰ ਲੋਕਾਂ ਦੇ ਕੰਮ ਕਰਨ ਵਾਸਤੇ ਹੀ ਬਿਠਾਏ ਗਏ ਸੀ ਕੁਰਸੀਆਂ ਤੇ। ਆ ਦੇਖੋ, ਅੱਜ ਆਪਾਂ ਲਾਈਵ ਹੀ ਦੇਖ ਸਕਦੇ ਹਾਂ ਇਸ ਚੀਜ਼ ਨੂੰ, ਐਸਡੀਐਮ ਸਾਹਿਬ ਤੋਂ ਲੈ ਕੇ ਸਾਰੇ ਦੇ ਸਾਰੇ ਅਫਸਰ ਲੋਕਾਂ ਦੇ ਵਿੱਚ ਆ ਕੇ ਲੋਕਾਂ ਦਾ ਕੰਮ ਕਰ ਰਹੇ ਆ ਤੇ ਇਹ ਮਾਨ ਸਾਹਿਬ ਦਾ ਬਹੁਤ ਸ਼ਲਾਘਾਯੋਗ ਕਦਮ ਹੈ ਜੀ ਇਹ। ਅਸੀਂ ਉਹਨਾਂ ਦੇ ਇਸ ਕਦਮ ਦੇ ਉੱਤੋਂ ਸਾਰੀ ਉਮਰ ਹੀ ਉਹਨਾਂ ਦੇ ਫੈਨ ਰਵਾਂਗੇ ਤੇ ਸਾਰੇ ਲੋਕ ਵੀ ਮਤਲਬ ਇਹ ਅੱਜ ਬਹੁਤ ਸ਼ਲਾਘਾ ਕਰ ਰਹੇ ਆ ਭਗਵੰਤ ਮਾਨ ਜੀ ਦੀ ਕਿ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਕੰਮ ਕਰਵਾ ਰਹੇ ਆ।
ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਕੈਂਪ ਲਾਇਆ ਜਾ ਰਿਹਾ ਹੈ, ਇਹ ਆਮ ਲੋਕਾਂ ਦੀ ਸਹਾਇਤਾ ਲਈ ਕਿ ਜਿਨ੍ਹਾਂ ਦੀ ਕੋਈ ਵੀ ਕਠਿਨਾਈ ਹੈਗੀ, ਇੱਥੇ ਆ ਕੇ ਦੂਰ ਕਰਾ ਸਕਦਾ ਹੈ ਔਰ ਬੜਾ ਚੰਗਾ ਰਿਸਪਾਂਸ ਮਿਲ ਰਿਹਾ ਹੈ ਇਹਦਾ ਤੇ
ਇਹ ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਜਿਹੜੇ ਕਿ ਕੈਂਪ ਲਗਾਏ ਜਾ ਰਹੇ ਹੈਗੇ ਸਰਕਾਰ?
ਇਹ 6 ਤਰੀਕ ਤੋਂ ਸ਼ੁਰੂ ਹੋਏ ਸੀਗੇ ਜੀ, 29 ਤੱਕ ਚੱਲਣਗੇ।
ਇਹ ਸਾਰੇ ਵੱਖ-ਵੱਖ ਵਾਰਡਾਂ ਦੇ ਵਿੱਚ?
ਹਾਂਜੀ, ਸਾਰੀ ਵਾਰਡਾਂ ਦਾ ਅੱਡ ਅੱਡ ਅਸੀਂ ਕਰ ਰਹੇ ਹਾਂ।
ਕਿਹੜੇ ਕਿਹੜੇ ਜਿਹੜੇ ਕਿ ਇੱਥੇ ਕੰਮ ਹੁੰਦੇ ਜੀ?
ਇਹਦੇ 'ਚ ਸਾਰੇ ਹੈਗੇ ਜੀ, ਜਿਹੜੀ ਵੀ ਬੁਨਿਆਦੀ ਸਹੂਲਤਾਂ ਆਪਾਂ ਨੇ ਲੋਕਾਂ ਨੂੰ ਦੇ ਰਹੇ ਹਾਂ, ਉਹਨਾਂ ਦੇ 44 ਕੰਮ ਹੈਗੇ ਆ, ਉਹ ਸਾਰਿਆਂ ਦਾ ਇੱਥੇ ਨਿਪਟਾਰਾ ਕੀਤਾ ਜਾ ਰਿਹਾ ਹੈਗਾ।